ਬੇਨਤੀ ਹੈ, ਮੇਰੇ ਬੱਚੇ ਦੇ ਕਾਤਲ ਫੜੋ। ਬੇਟੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਸਰ ਕੋਈ। ਕੱਲ ਨੂੰ ਮੇਰਾ ਬੇਟਾ ਵੱਡਾ ਵੀ ਆ, ਬਾਹਰ ਅੰਦਰ ਜਾਂਦੇ ਆ, ਕੱਲ ਨੂੰ ਕੋਈ ਨੁਕਸਾਨ ਹੋਵੇ, ਅਸੀਂ ਤੇ ਫਿਰ ਪੁਲਿਸ ਵੱਲੋਂ ਨੀ ਕਹਿਣਾ, ਇਹਨਾਂ ਨੂੰ ਹੀ ਕਹਿਣਾ ਅਸੀਂ। ਹਾਂਜੀ, ਮੈਂ ਕੱਲ ਪਰਸੋਂ ਵੀ ਕਹਿ ਕੇ ਆਈ ਆ ਕਿ ਮੇਰੇ ਇਹਨਾਂ ਦਾ ਕੋਈ ਨੁਕਸਾਨ ਹੋਇਆ, ਤੁਸੀਂ ਜ਼ਿੰਮੇਵਾਰ ਜੇ। ਕਿੰਨੇ ਦਿਨ ਹੋ ਗਏ ਆ, ਜੇ ਨਾ ਸਾਨੂੰ ਇਨਸਾਫ ਮਿਲਿਆ, ਅਸੀਂ ਚੌਵਾਂ ਦਿਨਾਂ ਨੂੰ ਫਿਰ ਅਸੀਂ ਆਪਣੇ ਆਪ ਪੈਟਰੋਲ ਹੀ ਪਾ ਲੈਣਾ, ਇਹ ਖਤਮ ਹੋ ਜਾਣਾ। ਕਾਰਵਾਈ ਨਹੀਂ ਕੀਤੀ। ਜਦੋਂ ਜਾਈਦਾ 2 ਦਿਨਾਂ ਦਾ ਟਾਈਮ, ਜਦੋਂ ਜਾਈਦਾ 2 ਦਿਨਾਂ ਦਾ ਟਾਈਮ ਬਸ ਦਿੰਦੇ, ਜਿੱਥੇ ਵੀ ਜਾਂਦੇ ਅਸੀਂ।
ਅਸੀਂ ਆਖਰੀ ਪ੍ਰੈਸ ਕਾਨਫਰੰਸ ਕਰਨ ਦੇ, ਦੁਬਾਰਾ ਨਹੀਂ ਕਰਨੀ।
ਅਸੀਂ ਦੁਬਾਰਾ ਨਹੀਂ ਕਰਨੀ, ਅਸੀਂ ਆਪਣਾ ਆਪ ਨੁਕਸਾਨ ਕਰ ਲੈਣਾ।
ਅਸੀਂ ਆਪਣਾ ਨੁਕਸਾਨ ਕਰਨਾ ਤੇ ਇਹਦੀ ਜ਼ਿੰਮੇਵਾਰ ਪੁਲਿਸ, ਪੰਜਾਬ ਪੁਲਿਸ ਹੋਏਗੀ।
ਹਾਂਜੀ।
ਨਹੀਂ, ਸੀਪੀ ਸਾਹਿਬ ਨੂੰ ਨਹੀਂ ਮਿਲੇ ਜੀ?
ਮਿਲੇ ਨੀ, ਦੋ ਵਾਰੀ ਫੋਨ ਨਹੀਂ ਉੱਥੇ ਗਏ ਰਹੇ।
ਜ਼ਰੂਰ ਕਰਾਂਗੇ ਜੀ, ਜ਼ਰੂਰ। ਸਾਡੇ ਮਾਈ ਬਾਪ ਨੇ, ਜ਼ਰੂਰ ਕਰਾਂਗੇ, ਕਰਾਂਗੇ, ਕਿਉਂ ਨਹੀਂ?
ਇਨਸਾਫ ਚਾਹੀਦਾ, ਇਨਸਾਫ ਨਹੀਂ ਸਾਨੂੰ ਮਿਲਣ ਡਿਆ। ਮੈਂ ਤੇ ਹੁਣ ਮਾਰਦਾ ਨਾ, ਇਨਸਾਫ ਤੇ ਸਾਨੂੰ ਚਾਹੀਦਾ ਨਾ। ਜਦੋਂ ਜਾਂਦੇ 2 ਦਿਨਾਂ ਦੀ ਵੇਟ ਕਰੋ, 2 ਦਿਨਾਂ ਦੀ ਵੇਟ ਕਰੋ, ਬਸ ਇਸ ਤੋਂ ਇਲਾਵਾ ਕੁਛ ਨਹੀਂ ਦੱਸਦੇ। ਜਿੱਥੇ ਵੀ ਜਾਈਦਾ ਇਹੋ ਗੱਲ ਕਹਿੰਦੇ ਸਾਨੂੰ। ਅਸੀਂ ਮਜਬੂਰ ਹੋ ਕੇ, ਹਾਂਜੀ, ਇਹ ਕੰਮ ਫੇਰ ਕੀਤਾ ਵਾ। ਪਰ ਨਾ ਸਾਨੂੰ ਕੁਛ, ਅਸੀਂ ਆਪਣੇ ਆਪ ਖਤਮ ਕਰ ਲੈਣਾ ਫਿਰ।
ਦੱਸ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕਾਰਨ?
ਮੇਰਾ ਨਾਮ ਹੈਪੀ ਹੈ ਜੀ, ਫਤਿਹਗੜ੍ਹ ਚੂੜੀਆਂ ਰੋਡ ਦਾ ਰਹਿਣ ਵਾਲਾ, ਸਮਾਈਲ ਇਨਕਲੇਵ ਚ।
ਕੀ ਮੈਟਰ?
12/4 ਨੂੰ ਮੇਰਾ ਬੇਟੇ ਦਾ ਬਾਹਰ ਸਲੂਨ ਹੈ ਬਾਹਰ, ਉੱਥੋਂ ਕੰਮ ਤੋਂ ਆ ਰਿਹਾ ਸੀ। ਤਿੰਨ ਤੋਂ ਚਾਰ ਬੰਦੇ ਆਏ ਨੇ ਅੱਗੇ, ਤਿੰਨ ਤੋਂ ਚਾਰ ਬੰਦੇ ਪਿੱਛੇ ਖੜੇ ਨੇ, ਜਿਨ੍ਹਾਂ ਨੇ ਸ਼ੂਟ ਕਰ ਦਿੱਤਾ ਉਹਨਾਂ ਨੂੰ, ਖੜੇ ਸੀ। ਅੱਜ ਸਾਨੂੰ 20 22 ਦਿਨ, 22 ਦਿਨ ਹੋ ਗਏ ਨੇ, ਕੋਈ ਇਨਸਾਫ ਦੀ ਕੋਈ ਨਾਂ ਨਿਸ਼ਾਨ ਕੋਈ ਹੈ ਹੀ ਨਹੀਂ। ਕੋਈ ਪੁਲਿਸ ਨਾਂ ਦਾ ਵੀ ਸਾਡੇ ਨਾਲ ਬਹੁਤ ਤਾਲਮੇਲ ਕਰਦੀ ਹੋਵੇ ਪੁਲਿਸ, ਕੋਈ ਇਹੋ ਜਿਹੀ ਗੱਲ ਹੋਈ ਨਹੀਂ ਹੈ। ਜਿਹੜਾ ਇੱਕ ਬੰਦਾ ਪੇਸ਼ ਹੋਇਆ ਬਬਲੂ ਨਾਂ ਦਾ ਵਾਲਾ, ਇਹ ਸਰਪੰਚ ਆ, ਉਹਨੇ ਪੇਸ਼ ਕਰਾਇਆ, ਪੁਲਿਸ ਨੇ ਨਹੀਂ ਫੜਿਆ। ਬਾਕੀ ਮੈਂ ਸਾਰੇ ਬੰਦਿਆਂ ਦੀ ਹਥਿਆਰਾਂ ਨਾਲ ਫੋਟੋ, ਸਾਰਿਆਂ ਨਾਲ ਫੋਟੋ ਦੇ ਚੁੱਕਾ ਹਾਂ, ਵੇਖੋ ਆਈਡੀਆਂ ਦੇ ਚੁੱਕਾ ਪੁਲਿਸ ਨੂੰ। ਮੈਂ ਖੁਦ ਉਹਨਾਂ ਦੇ ਘਰ ਦੱਸਣਾ, ਇੱਥੇ ਇੱਥੇ ਉਹ ਬੰਦੇ ਰਹਿੰਦੇ ਨੇ, ਪੁਲਿਸ ਉੱਥੇ ਤੱਕ ਪਹੁੰਚਦੀ ਨਹੀਂ ਆ। ਵੇਖੋ, ਜਿਹੜਾ ਜੇ ਕੋਈ ਬੰਦਾ ਫੜਦੀ ਹੈ ਤੇ ਉਹਨੂੰ ਛੱਡ ਦਿੰਦੀ ਹੈ, 15-20 ਮਿੰਟ ਬਾਅਦ ਫੇਰ ਉਹ ਇੱਥੇ ਤੁਰਨ ਫਿਰਨ ਲਿਆਂਦਾ। ਇਹ ਸ਼ਰੇਆਮ ਹੀ ਆਪਣੇ ਘਰਾਂ 'ਚ ਇਹਨਾਂ ਦੇ ਮਾਂ ਪਿਓ ਸਾਰੇ ਰਹਿ ਰਹੇ ਨੇ, ਕੋਈ ਪੁਲਿਸ ਵੱਲੋਂ ਐਕਸ਼ਨ ਨਹੀਂ ਦਿੱਤਾ ਜਾਣ ਡਿਆ। ਵੇਖੋ, ਠੀਕ ਹੈ ਜੀ।
ਕਿੰਨੇ ਜਾਣਿਆਂ ਦਾ ਨਾਮ ਲਿਖਾਇਆ ਸੀ?
ਅਸੀਂ 7 ਤੋਂ 8 ਜਾਣੇ ਤੇ ਸਾਨੂੰ ਹੈਗਾ ਸੀ ਜੀ, 7 ਤੋਂ 8 ਜਾਣੇ ਆ। ਵੇਖੋ ਕਿੱਡੇ ਕਿੱਡੇ ਹਥਿਆਰ ਆ ਇਹਨਾਂ ਕੋਲ। ਆ ਜਿਹੜੇ ਮੇਰੇ ਬੇਟੇ ਨੂੰ ਜਿਨ੍ਹਾਂ ਨੇ ਮਾਰਿਆ, ਕਿੱਡੇ ਕਿੱਡੇ ਵਧੀਆ ਹਥਿਆਰ ਆ ਇਹਨਾਂ ਕੋਲ। ਆਹ ਵੇਖੋ, ਇਹ ਪ੍ਰਿੰਸ ਹੈ ਮੁੰਡਾ, ਦੋ ਤੋਂ ਤਿੰਨ ਮਰਡਰ ਪਹਿਲੋਂ ਕਰ ਚੁੱਕਾ, ਚੌਥਾ ਮਰਡਰ ਇਹਨੇ ਕੀਤਾ। ਠੀਕ ਹੈ ਜੀ। ਦੂਜੀ ਗੱਲ ਇਹ ਹੈ, ਇਹ ਮੁੰਡਾ ਸ਼ੇਰਾ ਹੈ, ਇਹਦੇ ਘਰ ਦਾ ਪਤਾ ਲੱਗਾ ਸੀ, ਇਹਦੀ ਭੈਣ ਦੇ ਘਰ ਦਾ ਬਟਾਲੇ। ਅਸੀਂ ਉੱਥੇ ਵੀ ਰੇਡ ਕਰਾਈ ਹੈ, ਉੱਥੇ ਵੀ ਅਸੀਂ ਪਤਾ ਕੀਤਾ, ਪੁਲਿਸ ਨੇ ਨਹੀਂ ਕੀਤਾ, ਅਸੀਂ ਪਤਾ ਕੀਤਾ। ਪਤਾ ਕਰਕੇ ਅਸੀਂ ਉੱਥੇ ਰੇਡ ਕਰਾਈ ਹੈ, ਇਹਦਾ ਵੀ ਕੁਛ ਨਹੀਂ ਬਣਿਆ ਜੀ।
ਅੱਜ ਤੱਕ ਕੋਈ ਵੀ ਜਿਹੜਾ ਕਿ ਨਹੀਂ ਹੈਗਾ ਜਿਹੜਾ ਉਹ ਜ਼ੀਰੋ ਹੀ ਆਇਆ ਵਾ, ਕੋਈ ਨਹੀਂ ਕੁਛ ਵੀ ਰਿਜ਼ਲਟ ਇਹਦਾ ਨਿਕਲਿਆ। ਅਸੀਂ ਪੁਲਿਸ ਕੋਲੋਂ ਸੈਟੀਸਫਾਈ ਨਹੀਂ ਹੈ, ਸਾਡੀ ਸੁਣਵਾਈ ਨਹੀਂ ਹੁੰਦੀ ਕਿਤੇ।
ਕੀ ਕਾਰਨ ਆ ਪੁਲਿਸ ਫੜਦੀ ਕਿਉਂ ਨਹੀਂ ਪਈ? ਕਿਉਂ ਟ੍ਰੇਸ ਨਹੀਂ ਕਰਦੀ?
ਹਾਂਜੀ, ਸਿਫਾਰਸ਼ਾਂ ਵੱਜੀ ਜਾਂਦੀਆਂ ਨੇ ਤਾਂ ਹੀ ਨਹੀਂ ਪੁਲਿਸ ਫੜਨ ਦੀ, ਨਹੀਂ ਤਾਂ ਕਤਲ ਵਾਲੇ ਬੰਦੇ ਕੀ ਨਹੀਂ ਕਰ ਸਕਦੇ ਜੀ।
ਕੀ ਕਾਰਨ ਆ ਜੀ?
ਸਾਨੂੰ ਵੀ ਮਾਰ ਸਕਦੇ ਨੇ, ਜਿਹੜਾ ਇੱਕ ਬੰਦਾ ਮਾਰ ਗਏ ਮੇਰਾ ਦੂਸਰੇ ਬੇਟੇ ਨੂੰ ਵੀ ਮਾਰ ਸਕਦੇ, ਮੈਨੂੰ ਵੀ ਮਾਰ ਸਕਦੇ। ਮੈਂ ਬਾਹਰ ਅੰਦਰ ਫਿਰਦਾ ਤੁਰਦਾ ਮੈਂ, ਮੈਨੂੰ ਕਦੇ ਵੀ ਸ਼ੂਟ ਕਰ ਸਕਦੇ ਨੇ। ਡਰ ਨਾਲ ਹੀ ਅਸੀਂ ਬਾਹਰ ਨਹੀਂ ਜਾਣ ਦੇ, ਪੁਲਿਸ ਸਾਡਾ ਸਾਥ ਨਹੀਂ ਦੇਣ ਦੀ। ਜਿੱਥੇ ਅਸੀਂ ਪੇਸ਼ ਹੁੰਦੇ, ਜਿਹੜੇ ਅਫਸਰ ਦੇ ਅਸੀਂ ਪੇਸ਼ ਹੁੰਦੇ, 2 ਦਿਨ ਦਾ ਟਾਈਮ ਲੈਂਦੇ ਆ, 2 ਦਿਨ ਬਾਅਦ ਕੁਛ ਵੀ ਨਹੀਂ। ਜਿੰਨੀ ਵਾਰੀ ਵੀ ਫੋਨ ਕਰਦਾ ਮੈਂ ਹੀ ਕਰਦਾ ਇੰਸਪੈਕਟਰ ਸਾਹਿਬ ਨੂੰ, ਇੰਸਪੈਕਟਰ ਸਾਹਿਬ ਦਾ ਨਹੀਂ ਕਦੀ ਫੋਨ ਆਇਆ, ਨਾ ਕੋਈ ਉੱਥੋਂ ਅਧਿਕਾਰੀ ਦਾ ਫੋਨ ਆਇਆ। ਬਸ ਜਦੋਂ ਅਸੀਂ ਫੋਨ ਕਰਦੇ ਹਾਂ ਸਾਨੂੰ ਉੱਥੋਂ ਅਧਿਕਾਰੀ ਵੀ ਕਹਿ ਦਿੰਦੇ ਜੀ 2 ਦਿਨ ਠਹਿਰ ਜਾਓ। ਸਾਡੀ ਬੇਨਤੀ ਇਹੋ ਹੀ ਹੈ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ, ਸਾਡੇ ਬੰਦੇ 4 ਦਿਨਾਂ ਦੇ ਅੰਦਰ ਅੰਦਰ ਨਾ ਫੜੇ ਗਏ, ਅਸੀਂ ਸਾਰਾ ਪਰਿਵਾਰ ਲੈ ਕੇ ਮਰਨ ਵਰਤ ਤੇ ਬਹਿਣਾ ਥਾਣੇ ਦੇ ਬਾਹਰ। ਅਸੀਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਸਾਡੇ ਬੰਦੇ ਨਾ ਫੜੇ ਗਏ। ਬੰਦੇ ਸ਼ਰੇਆਮ ਤੁਰੇ ਫਿਰਦੇ ਨੇ, ਆਈਡੀਆਂ ਚੱਲਣ ਡੀਆਂ ਨੇ ਉਹਦੀਆਂ, ਪੁਲਿਸ ਇਸ ਪਾਸੇ ਧਿਆਨ ਹੀ ਨਹੀਂ ਦੇਣ ਦੀ। ਇਸ ਪਾਸੇ ਪੁਲਿਸ ਇਸ ਕੇਸ ਨੂੰ ਬਹੁਤ ਢਿੱਲਾ ਪਾਤਾ ਇਹਨਾਂ ਨੇ।
ਆ ਵੀ ਦੱਸੋ ਨਾ ਕਿ ਇਹਨਾਂ ਵੱਲੋਂ ਵੀ ਅਸੀਂ ਕਿੰਨੀ ਵਾਰ ਕਿਹਾ ਵਾ।
ਅਸੀਂ ਆ ਜਿਹੜੇ ਹੈਗੇ ਆ ਇਹਨਾਂ ਵੱਲੋਂ ਵੀ ਅਸੀਂ ਬੜੀ ਵਾਰੀ ਕਹਿ ਚੁੱਕੇ ਆ, ਇਹਨਾਂ ਵੱਲੋਂ ਨਹੀਂ ਜਾਂਦੀ।
ਨਾ
ਕਾਸ਼ ਆ, ਇਹ ਕਾਸ਼ ਹੈ ਜੀ ਨਵੀਂ ਆਬਾਦੀ ਦਾ,
ਇਹ ਨਵੀਂ ਆਬਾਦੀ ਦਾ ਵਾ। ਹਾਂਜੀ, ਇਹਨਾਂ ਵੱਲੋਂ ਬੜੀ ਵਾਰ ਕਿਹਾ।
ਠੀਕ ਹੈ।
ਇੱਕ ਕਾਸ਼ ਆ, ਇੱਕ ਮੁੰਡਾ ਹੋਰ ਮੈਂ ਤੁਹਾਨੂੰ ਵਿਖਾਉਣਾ, ਉਹਦੀ ਵੀ ਅਸਲਿਆਂ ਨਾਲ ਸ਼ਰੇਆਮ ਫੋਟੋ, ਹਰ ਅਫਸਰ ਨੂੰ ਮੈਂ ਫੋਟੋ ਦੇ ਚੁੱਕਾ ਉਹਦੀ, ਪਰ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਵੇਖ ਕੇ ਹੈਰਾਨ ਹੋਣ ਡੇ ਪੁਲਿਸ ਦੀ ਕਾਰਵਾਈ ਨੂੰ ਵੀ ਕਿਉਂ ਨਹੀਂ ਹੁੰਦੀ, ਕਾਹਦੇ ਵਾਸਤੇ ਨਹੀਂ ਹੁੰਦੀ। ਇਹ ਜੇ ਮੁੰਡਾ ਆ ਵੇਖੋ, ਇਹਦੇ ਕੋਲ ਹਥਿਆਰ ਵੇਖੋ ਕਿਹੜੇ ਨੇ। ਹਰ ਪੁਲਿਸ ਅਫਸਰ ਨੂੰ ਮੈਂ ਇਹਦੀ ਫੋਟੋ ਦੇ ਚੁੱਕਾ, ਪਰ ਕੋਈ ਕਾਰਵਾਈ ਨਹੀਂ ਹੋਈ। ਸਮੈਕ ਇਹਨਾਂ ਦੀ ਸ਼ਰੇਆਮ ਵਿਕਦੀ ਹੈ, ਦੋ ਦੋ ਤਿੰਨ ਤਿੰਨ ਮੰਜ਼ਿਲ ਬਿਲਡਿੰਗਾਂ ਬਣਾਈਆਂ, ਇਹਦੇ ਵੱਲ ਨਹੀਂ ਪ੍ਰਸ਼ਾਸਨ ਜਾ ਸਕਦਾ, ਇਹਦਾ ਮਕਾਨ ਨਹੀਂ ਟੁੱਟਦਾ, ਸਭ ਕੁਝ ਹੁੰਦਾ, ਪਤਾ ਨਹੀਂ ਕੀ ਕਿਉਂ ਨਹੀਂ ਕਰਨ ਡਿਆ ਪ੍ਰਸ਼ਾਸਨ, ਸਾਡੀ ਸੁਣਨ ਨਹੀਂ ਡਿਆ। ਇਹ ਮੁੰਡੇ ਦਾ ਨਾਂ ਸ਼ੈਰੀ ਹੈ, ਨਵੀਂ ਆਬਾਦੀ ਟੋਕੇ ਵਾਲੀ ਗਲੀ ਦਾ। ਮੈਂ ਇਹਨੂੰ ਪੂਰਾ ਐਡਰੈਸ ਦਿੱਤਾ ਪੁਲਿਸ ਅਫਸਰਾਂ ਨੂੰ।
ਸ਼ਰਨ
ਸ਼ਰਨ ਤੇ ਸ਼ੈਰੀ।
ਕਾਸ਼ ਪੈਣੀ।
ਠੀਕ ਹੈ।
ਅਬ ਸਾਡਾ ਮੁੰਡਾ ਸਟੈਪ ਇਹੋ ਹੀ ਹੈ ਜੀ, ਅਸੀਂ ਮਰਨ ਵਰਤ ਤੇ ਬਵਾਂਗੇ, ਸਾਨੂੰ ਇਨਸਾਫ ਨਹੀਂ ਮਿਲਿਆ। ਪੁਲਿਸ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ, ਸਾਨੂੰ ਇਨਸਾਫ ਦਿੱਤਾ ਜਾਵੇ, ਅਸੀਂ ਹੋਰ ਕੁਝ ਨਹੀਂ ਮੰਗਦੇ। ਕਾਤਲ ਫੜੇ ਜਾਣ, ਸਜ਼ਾ ਮਿਲੇ ਉਹਨਾਂ ਨੂੰ।
ਕਿੰਨੇ ਦਿਨ ਦਾ ਟਾਈਮ ਦਿੰਦੇ ਹੋ?
ਅਸੀਂ 4 ਦਿਨ ਦਾ ਟਾਈਮ ਦਿੰਦੇ ਆ ਜੀ, 4 ਦਿਨਾਂ ਦੇ ਵਿੱਚ ਵਿੱਚ ਸਾਡੇ ਬੇਟੇ ਦੇ ਕਾਤਲ ਫੜੇ ਗਏ ਠੀਕ ਹੈ, ਨਹੀਂ ਤੇ ਅਸੀਂ ਮਰਨ ਵਰਤ ਤੇ ਬਹਿ ਜਾਣਾ, ਅਸੀਂ ਕੁਝ ਨਹੀਂ ਕਰਨਾ, ਅਸੀਂ ਸਾਰਾ ਪਰਿਵਾਰ
ਅਸੀਂ ਆਪਣੇ ਉੱਪਰ ਪੈਟਰੋਲ ਪਾ ਲੈਣਾ, ਅਸੀਂ ਵੀ ਮਰ ਜਾਣਾ।
ਅਸੀਂ ਮਰ ਜਾਣਾ, ਅਸੀਂ ਜੀ ਕੇ ਕੀ ਕਰਾਂਗੇ।
ਅਸੀਂ ਜੀ ਕੇ ਕੀ ਕਰਨਾ ਜੇ ਸਾਡੇ ਬੱਚੇ ਨੂੰ ਇਨਸਾਫ ਨਹੀਂ ਸਾਨੂੰ ਮਿਲ।